ਕੋਸ਼ਾਂਤ ਸਭਾ ਬਹੁਤ ਹੀ ਉੱਚਾ ਲੰਮਾ ਗੱਬਰੂ ਬਹੁਤ ਹੀ ਸੋਹਣਾ ਸੁਨਖਾ ਗੱਬਰੂ ਤਾੜੀਆਂ ਦੇ ਵਿੱਚ ਬਾਗੀ ਜੀ ਫੋਟਦਾ ਯੱਟ ਬੰਦੀ ਬੜੇ ਪੁੱਛੇ ਮੇਰਾ ਬੰਦੀ ਕਿ ਯਰ ਦੱਸ ਮੇਰੇ ਕੰਦੇ ਦੇ ਨਾਮ ਤੇ ਜੇ ਕੋ ਸ਼ਬਾਪੂਰੋਂ ਪਿਆਰ ਨਾਲ ਮੰਨਣਾ ਕੇ ਧੀਮਰ ਜਮਾਨਾ ਫਰਾਂਦੀ ਸਾਰੀ ਸਾਧ ਸੰਗਤ ਜੀ ਰੋਡਿਆਂ ਵਾਲੇ ਕਬੀਸ਼ਰ ਆਪ ਜੀ ਦੇ ਪਾਵਨ ਚਰਨਾਂ 'ਚ ਫਤਿਹ ਅਰਜ਼ ਕਰਦੇ ਸਾਰੀ ਸੰਗਤ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਉਸ ਧਰਤੀ 'ਤੇ ਖੜੇ ਆਂ ਪਿੰਡ ਕੌਕੇ ਜ਼ਿਲ੍ਹਾ ਲੁਧਿਆਣਾ ਤਹਿਸੀਲ ਜਗਰਾਵਾ ਜਿੱਥੇ ਇੱਕ ਛੇਵੇਂ ਪਾਤਸ਼ਾਹ ਨੇ ਪਾਵਨ ਚਰਨ ਪਾਏ ਇਸ ਧਰਤੀ 'ਤੇ ਬਾਬਾ ਰੋਡੂ ਜੀ ਨੇ ਭਗਤੀ ਕੀਤੀ ਬਾਬਾ ਰੋਡੂ ਜਾਂਦੀ ਰੋਡੂ ਜੀ ਨੇ ਆਤ ਜਾਂਦੀਆਂ ਮਾਈਆਂ ਨੂੰ ਪੁੱਤਰਾਂ ਦੀ ਬਖਸ਼ਿਸ਼ ਕਰੀ ਅੱਜ ਇੱਥੇ ਗੁਰਮਖੋ ਸੁੱਖਾਂ ਸੁਖਦੇ ਆ ਪੂਰਨ ਹੁੰਦੀਆਂ ਇੱਥੇ ਜਿੱਥੇ ਲੱਡੂਆਂ ਦਾ ਪ੍ਰਸ਼ਾਦ ਅ ਬਦਾਣੇ ਦਾ ਪ੍ਰਸ਼ਾਦ ਚੱਲਦਾ ਹੈ ਉੱਥੇ ਗੁਰਮਖੋ ਇੱਥੇ ਬਾਬਾ ਰੋਡੂ ਦੇ ਪਾਵਨ ਚਰਨਾਂ 'ਚ ਸ਼ਰਾਬ ਚੜਾਈ ਜਾਂਦੀ ਹੈ ਉਹਨਾਂ ਲੋਕਾਂ ਦੀਆਂ ਸੁੱਖਾਂ ਪੂਰਨ ਹੁੰਦੀਆਂ ਅੱਜ ਤੋਂ 4 ਦਿਨ ਪਹਿਲਾਂ ਲੋਕ ਇਹ ਕਹਿੰਦੇ ਸੀ ਵੀ ਬਾਬੇ ਰੋਡੂ ਦਾ ਮੇਲਾ ਕਿਵੇਂ ਲੱਗੂਗਾ ਉਸ ਦਾ ਕੋਡੇ-ਕੋਡੇ ਪਾਣੀ ਖੜਾ ਹੈ ਤੇ ਸੰਗਤਾਂ ਨੇ ਅਰਦਾਸ ਕਰੀ ਬਾਬਾ ਆਪਦੇ ਮੇਲੇ ਨੂੰ ਥਾਂ ਬਖਸ਼ਿਸ਼ ਕਰ ਤਿੰਨ ਦਿਨ ਹੋ ਗਏ ਮੀਂਹ ਨਹੀਂ ਪਿਆ ਮਹਾਰਾਜੀ ਦੀ অপার ਕਿਰਪਾ ਇਸ ਧਰਤੀ ਤੇ ਸਾਡੇ ਮਾਨਯੋਗ ਬਹੁਤ ਸਤਕਾਰਯੋਗ ਪ੍ਰਬੰਧਕ ਵੀਰ ਬਾਈ ਪ੍ਰੀਤਮ ਸਿੰਘ ਬਿੱਲੂ ਬਾਈ ਰਿੰਦਰ ਸਿੰਘ ਸੇਖੋਂ ਬਾਈ ਸਖਦੇਵ ਸਿੰਘ ਸੇਖੋਂ ਬਾਈ ਨਰਪਾਲ ਸਿੰਘ ਸੇਖੋਂ ਬਾਈ ਪੋਲਾਸ ਜਿੱਥੇ ਸ਼ਰਧਾ ਨਾਲ ਪੁਛਾਜਲਾ ਜੇ ਮੰਨਤ ਮੰਗੀ ਜਾਂਦੀ ਉਹ ਪੂਰੀਆਂ ਹੁੰਦੀਆਂ ਹਾਂ ਇਹ ਜਿਹੜੇ ਕੋਈ ਜਿਹੜੇ ਕੋਈ ਸੁੱਖ ਸੁਖਦਾ ਹੈ ਸ਼ਰਧਾ ਨਾਲ ਸੁਖਦਾ ਹੈ ਉਹਦੀ ਪੂਰਨ ਹੁੰਦੀ ਤਾਂ ਤੁਸੀਂ ਦੇਖ ਲਓ ਵੀ ਕਿਵੇਂ ਸੰਗਤਾਂ ਲੈ ਕੇ ਆ ਰਹੀਆਂ ਪ੍ਰਸ਼ਾਦ ਲੈ ਕੇ ਆ ਰਹੀਆਂ ਇਹ ਉਹ ਆ ਰਹੇ ਗੱਡੀਆਂ ਲੈ ਕੇ ਜਿਨ੍ਹਾਂ ਦੀਆਂ ਮਨੋ ਕਾਮਨਾ ਪੂਰਨ ਹੋਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਅਸੀਂ ਤਨਤਨ ਬਾਬਾ ਰੋਡੂ ਜੀ ਦਾ ਜਿਹੜਾ ਵਾਰਸ਼ੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਈ ਜਾ ਰਹੀ ਆ ਇਹ ਨਗਰ ਕੌਂਗੇ ਕਲਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਜਨਰਲ ਸਾਂ ਸਿੰਘ ਟਾਰੀ ਮਾਤਾ ਕਿਸ਼ਨ ਕੌਰ ਭਾਈ ਜੱਥੇ ਦਾ ਗੁਰਦੇਵ ਸਿੰਘ ਕੌਂ ਕਹਿੰਦਾ ਨਗਰ ਆ ਉੱਥੇ ਇਹ ਜਿਵੇਂ ਆ ਪੰਜਾਬ ਰਿਸ਼ੀਆਂ ਮੁੰਨੀਆਂ ਦੀ ਧਰਤੀ ਆ ਇਹ ਸਾਡੇ ਬਾਬਾ ਜੀ ਜੀ ਫੱਕਰ ਤਨ ਤਨ ਬਾਬਾ ਰੋਡੂ ਜੀ ਉਹ ਇਸ ਨਗਰ ਚ ਇਹਨਾਂ ਦੀ ਵਾਰਸ਼ੀ ਇਸ ਲਈ 100 ਸਾਲ ਤੋਂ ਚੱਲਦੀ ਆ ਰਹੀ ਹੈ ਤੇ ਇਸ ਸਾਲ ਵੀ ਅਸੀਂ ਮਨਾਉਣ ਜਾ ਰਹੇ ਹਾਂ ਇੱਕ ਪਾਸੇ ਹਰ ਪੀੜਤ ਵੀ ਪੰਜਾਬ ਹੜਾਂ ਦੀ ਸਥਿਤੀ ਚ ਗੇਰਿਆ ਹੋਇਆ ਬਾਬਾ ਜੀ ਅੱਗੇ ਅਰਦਾਸ ਕਰੀ ਮੀ ਮਾਲਕਾ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੋ ਤੇ ਜਿਹੜੀ ਇਹ ਮਾਲਕ ਨੇ ਦਿਨ ਵੀ ਲਾਏ ਆ ਦੋ ਦਿਨ ਹੋ ਗਏ بارشੀ ਚੱਲਦੀ ਨੂੰ ਤੇ ਨਹੀਂ ਵੀ ਹਟਿਆ ਦਾਤੇ ਦੀ ਕਿਰਪਾ ਤੇ ਜਿੱਥੇ ਅਸੀਂ ਡਾੜ ਕੇ ਖੜਾ ਜਿੱਥੇ ਵੀ ਅਸੀਂ ਨਾਊਂਸ ਕੱਲ ਵੀ ਕਰਿਆ ਤੇ ਅੱਜ ਵੀ ਨਾਊਂਸ ਕਰ ਰਹੇ ਆਂ ਵੀ ਜਦੋਂ ਪਾਣੀ ਉੱਤਰ ਗਿਆ ਸਾਡਾ ਨਗਰ ਇੱਕ ਨਗਰ ਦੀ ਜ਼ਮੀਨ ਟਰੈਕਟਰ ਲਿਜਾ ਕੇ ਡੀਜ਼ਲ ਆਪ ਦੇ ਪੱਲਿਓਂ ਖਰਚ ਕੇ ਪਿੰਡ ਨਿਵਾਸੀ ਇਲਾਕਾ ਨਿਵਾਸੀ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਕਮੇਟੀ ਵੀ ਤੇ ਬਾਕੀ ਜਿਹਨੇ ਕਮੇਟੀ ਮੈਂਬਰ ਸਾਰਿਆਂ ਦੇ ਸਹਿਯੋਗ ਨਾਲ ਨਗਰ ਦੇ ਸਹਿਯੋਗ ਨਾਲ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਉੱਥੇ ਅਸੀਂ ਜਮੀਨ ਪੱਧਰ ਕਰਕੇ ਆਵਾਂਗੇ ਬੋਲੇ ਸੋਨਹਾਲ ਸਤਿ ਸ੍ਰੀ ਅਕਾਲ ਤੇ ਇਹ ਵਰਸ਼ੀ ਵੀ ਧੰਨ ਧੰਨ ਬਾਬਾ ਰੋਡੂ ਜੀ ਦੀ ਜਿਹੜੀ ਸੜੀਆਂ ਤੋਂ ਚੱਲਦੀ ਆ ਰਹੀ ਆ ਜਿੱਥੇ ਸ਼ਾਮ ਦਾ ਪ੍ਰਸ਼ਾਦ ਚੜਦਾ ਹਾਂਜੀ ਇੱਥੇ ਹਰ ਤਰ੍ਹਾਂ ਦਾ ਪ੍ਰਸ਼ਾਦ ਚੜਦਾ ਜਿਹਦੇ ਵਿੱਚ दारू ਵੀ ਭੰਡਾਰਾ ਬਾਬਾ ਜੀ ਦਾ ਹੁੰਦਾ ਦਾ दारू ਦੀ ਵੀ ਇੱਥੇ ਚੜਦੀ ਆ ਤੇ ਉਹ ਜਿਹੜਾ ਜੋ ਬਾਬਾ ਜੀ ਦਾ ਭੰਡਾਰਾ ਵਾ ਉਹ ਚੱਲੂਗਾ ਅੱਜ ਦੇ ਦਿਨ 21 ਤੇ 22 ਭਾਦ ਨੂੰ ਇਹ ਵਰਛੀ ਮਨਾਈ ਜਾਂਦੀ ਆ ਅੱਜ 6 ਸਤੰਬਰ ਨੂੰ ਬਾਬਾ ਜੀ ਦਾ ਭੰਡਾਰਾ ਇਹਦੇ ਵਿੱਚ दारू ਵੀ ਆ ਪ੍ਰਸ਼ਾਦ ਇੱਥੇ ਹਰ ਤਰ੍ਹਾਂ ਦਾ ਚੜਦਾ ਵੀ ਉਹ ਚ दारू ਬਾਬੇ ਜੀ ਦਾ ਭੰਡਾਰਾ ਉਹ ਚੱਲੂਗਾ ਜੀ ਅੱਜ ਚੱਲੂਗਾ ਤੇ ਮਾਲਕ ਦੀ ਮਿਹਰ ਕਰਦੇ ਆ ਵਾਹਿਗੁਰੂ ਅਗੇ ਅਰਦਾਸ ਕਰਦੇ ਆ ਵੀ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੀ ਹਰਾਂ ਦੀ ਸਥਿਤੀ ਤੋਂ ਪੁਜਾਈ ਤੇ ਇਹ ਵਰਛੀ ਵੀ ਬਾਬਾ ਜੀ ਤੂੰ ਤਾਮਨਾ ਬਣਾ ਰਹੇਂ ਆ ਹੁੰਦੇ ਆ ਬਹੁਤ ਵੱਡੀ ਗਿਣਤੀ ਚ ਆਉਂਦੇ ਆ ਮੰਨਤਾ ਚ ਪੂਰੀਆਂ ਹੁੰਦੀਆਂ ਬੱਤਾਂ ਹਾਂ ਜੀ ਤਨਤਨ ਬਾਬਾ ਰੋਟੂ ਜੀ ਦੀ ਜੇ ਇੱਥੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਬਹੁਤ ਦੂਰੂ ਦੂਰੂ ਸੰਗਤ ਆਉਂਦੀ ਆ ਮਨੋ ਕਾਮਨਾ ਪੂਰੀਆਂ ਹੁੰਦੀਆਂ ਬਾਹਰੋਂ ਵੀ ਆਉਂਦੀਆਂ ਸੰਗਤ ਦੂਰ ਹਰੇਕ ਜ਼ਿਲ੍ਹੇ ਚੋਂ ਬਹੁਤ ਸਾਰੇ ਜ਼ਿਲ੍ਹੇ ਚੋਂ ਤਕਰੀਬਨ ਆਉਂਦੀ ਆ ਇੱਥੇ ਪੰਜਾਬ ਚੋਂ ਦੂਰੂ ਹੋਰ ਕੋਲਕੱਤਿਆਂ ਵੀ ਆਉਂਦੀ ਆ ਸੰਗਤ ਤੇ ਮਨੋ ਕਾਮਨਾ ਪੂਰੀਆਂ ਹੁੰਦੀਆਂ ਜੀ ਬਹੁਤ ਇਹ ਦੇਖ ਲਓ ਤੁਸੀਂ ਦੋ ਦਿਨੋਂ ਤਿੰਨ ਦਿਨ ਪਹਿਲੋ ਕਿੰਨਾ ਮੀਂਹ ਪੈ ਰਿਹਾ ਸੀਗਾ ਤੇ ਕੱਲਬ ਦਾ ਮੀਂਹ ਹੁਣ ਬਹੁਤ ਘੱਟ ਪਿਆਈ ਨਹੀਂਗਾ ਸੁੱਕਿਆ ਪੂਰਾ ਵਧੀਆ ਹੋ ਗਿਆ ਇਹ ਸਭ ਬਾਬੇ ਰੋਡੂ ਦੀ ਕਿਰਪਾ ਬਾਬੇ ਨਾਨਕ ਦੀ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਮੀਰਾ ਫਕੀਰਾਂ ਦੀ ਕਿਰਪਾ ਨਾਲ ਜੋ ਹੁੰਦਾ ਵਧੀਆ ਹੀ ਹੁੰਦਾ ਜੀ ਵਾਹਿਗੁਰੂ ਜੀ